15.5 ਤੇ 16 ਨੰਬਰ ਦਾ ਮੈਚ ਹੋਵੇਗਾ। ਪ੍ਰਬੰਧਕਾਂ ਦਾ ਧੰਨਵਾਦ ਹੈ। ਓਏ ਬਿੱਲੇ, ਰੇਡ ਪੈ ਗਈ ਓਏ।
ਲਓ Kabaddi ਮੈਦਾਨ ਚ ਅੰਬਾ ਸੁਰ ਸਿੰਘ ਦੀ ਧਰਤੀ ਦਾ ਹੈ। ਸ਼ਾਨਾ ਟੱਗੋ ਰਮਾਣੇ ਵਾਲਾ, ਆਹ ਦੇਖਦਾ ਹੈ, ਅੱਜ ਮੇਲਾ ਲੁੱਟ ਕੇ ਲੈ ਕੇ ਜਾਊਗਾ। ਮਾਰ ਹੁਜਕਾ, ਮਾਰ ਹੁਜਕਾ, ਮਾਰ ਹੁਜਕਾ ਮੁੰਡਿਆ।
ਓਏ ਸਾਹਮਣੇ ਬਿੱਲਾ ਕਹਿੰਦਾ ਕਮਾਲ ਹੋਈ ਆ, ਓ ਬਿੱਲਾ ਕਹਿੰਦਾ ਕਮਾਲ ਹੋਈ ਆ, ਓ ਬਿੱਲਾ ਕਹਿੰਦਾ।
ਆਹ ਕਮਾਲ ਹੋ ਗਈ ਮੇਰੇ ਮਿੱਤਰੋ। ਇਕਬਾਲ ਆ ਗਿਆ ਗਹਿਲਾਂ ਵਾਲਾ, ਚਾਰ ਦੇ ਚਾਰੇ ਤਿਆਰ ਹੈ ਕਿ ਸੁਰਖਪੁਰੀਆ ਜਾਦਾ ਲਾਉਂਦਾ, ਯਾਦਗਾਰੀ ਜੱਫੇ, ਸੁਰਖਪੁਰੀਆ ਜਾਦਾ ਲਾਉਂਦਾ, ਯਾਦਗਾਰੀ ਜੱਫੇ, ਯਾਦਗਾਰੀ ਮੈਚ ਹੈ, ਤਖਤੂਪੁਰ ਸਾਹਿਬ ਦੀ ਧਰਤੀ ਹੈ। ਆਓ ਜਾਦਾ, ਜਾਦਾ ਸਰਪੰਚ, ਹੁਣ ਯਾਦਗਾਰੀ ਜੱਫਾ, ਇੱਕ ਪਾਸੇ ਇਕਬਾਲ, ਇੱਕ ਪਾਸੇ ਗਹਿਲਾਂ ਵਾਲਾ ਭੱਜ ਗਿਆ ਹੈ। ਅਗਲੀ ਰੇਡ ਦੀਪ ਆ ਗਿਆ ਨਿੱਕਿਆ।
ਆਓ ਸਾਹਮਣੇ ਕਹਿੰਦੇ ਦੀਪ ਦੀ Kabaddi ਪੈ ਰਹੀ ਹੈ। ਬਾਪੂ ਕਰਨੈਲ ਸਿਆਂ, ਕਰਦੇ ਕਿਰਪਾ ਬਾਪੂ ਬਣ ਕੇ। ਓ ਬਾਪੂ ਕਰਨੈਲ ਸਿਆਂ, ਕਰਦੇ ਕਿਰਪਾ ਬਾਪੂ ਬਣ ਕੇ। ਲਓ ਸਾਹਮਣੇ ਕਹਿੰਦੇ ਇਸ ਵੇਲੇ ਉਹ ਦੀਪ ਦਬੁਰਜੀ ਵਾਲਾ, ਆਓ Kabaddi ਪਾ ਕੇ ਵਾਪਸ। ਆ ਸਵਾਦ ਆ ਓਏ ਬਿੱਲਿਆ।
ਆ ਸਵਾਦ ਹੈ ਅਮਰੀਕ ਕਹਿੰਦਾ, ਆ ਸਵਾਦ ਹੈ, ਆ ਸਵਾਦ ਹੈ। ਆ ਕੌਡੀ ਤੇ ਕੌਡੀ ਪੈਂਦੀ ਹੈ, ਕੌਡੀ ਤੇ ਕੌਡੀ, ਪਰ ਜੱਫੇ ਤੇ ਜੱਫਾ ਹੁਣ ਕੌਣ ਲਾਉਂਦਾ ਹੈ? ਜੱਫੇ ਤੇ ਜੱਫਾ ਹੁਣ ਕੌਣ ਲਾਉਂਦਾ ਹੈ? ਬਾਲਮ ਧੂਰਕੋਟੀਏ, ਤੇਰੇ ਬਹਿੰਦਿਆਂ ਬਹਿੰਦਿਆਂ ਦੌਰ ਬਦਲਤਾ ਗੱਭਰੂ ਨੇ।
ਬਹਿੰਦਿਆਂ ਬਹਿੰਦਿਆਂ ਦੌਰ ਬਦਲਤਾ ਗੱਭਰੂ ਨੇ। ਆਹ ਕਹਿੰਦੇ ਅੰਮ੍ਰਿਤਸਰ ਤੋਂ ਆਇਆ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਹੈ। ਦੁਨੀਆ ਬਹੁਤ ਪਿਆਰ ਕਰਦੀ ਹੈ। ਜਿਹੜੇ ਲਾਈਵ ਜੁੜੇ ਹੋਏ ਭਰਾ ਸਾਡੇ, ਵੱਡੇ ਛੋਟੇ ਵੀਰਾਂ ਦਾ ਧੰਨਵਾਦ। ਇੱਥੇ ਵੀ ਕਹਿੰਦੇ ਇਕੱਠ ਵੱਡਾ, ਓਏ ਕੱਲੇ ਕੱਲੇ ਵੀਰ ਦਾ ਧੰਨਵਾਦ ਆ। ਓਏ ਦਬੁਰਜੀ ਵਾਲਾ।
ਦਬੁਰਜੀ ਵਾਲਾ ਕਹਿੰਦਾ ਵੀ ਤੇਰੇ ਬਹਿੰਦਿਆਂ ਬਹਿੰਦਿਆਂ ਦੌਰ ਬਦਲਤਾ ਗੱਭਰੂ ਨੇ। ਫਾਇਦਾ ਨਹੀਂ ਕੋਈ ਵਕਤ ਬੋਲ ਕੇ ਗਾਲੇ ਦਾ, ਜੋਰ ਬਿਨਾਂ ਪੱਟਾਂ ਤੇ ਥਾਪੀ ਵੱਜਦੀ ਨਾ।
ਹੰਕਾਰ ਨਹੀਂ ਏ
ਰੁਤਬਾ ਮੂਸੇ ਵਾਲੇ ਦਾ ਹੈ, ਹੰਕਾਰ ਨਹੀਂ ਹੈ ਰੁਤਬਾ ਮੂਸੇ ਵਾਲੇ ਦਾ ਹੈ। ਆਓ ਜਾਦਾ ਯਾਦਗਾਰੀ ਜੱਫਾ, ਆਓ ਵੇਖਦਾ ਹੈ ਕਿ ਪਿੰਡ ਸੁਰਖਪੁਰ ਯਾਰੋ ਵਿੱਚ ਕਪੂਰਥਲੇ ਪੈਂਦਾ, ਮੰਗੀ ਦੁੱਲਾ ਗਾਂਧੀ, ਕੀਪਾ ਸ਼ੇਰ ਜਿੱਥੇ ਰਹਿੰਦਾ। ਇਹ ਹੈ ਜਾਦਾ ਸਰਪੰਚ ਕਿ ਸੁਰਖਪੁਰੀਆ ਜਾਦਾ ਲਾਉਂਦਾ।
ਯਾਦਗਾਰੀ ਦੇ ਜੱਫੇ, ਆਓ ਯਾਦਗਾਰੀ ਦੇ ਜੱਫੇ, ਆਓ ਸੁੱਖਾ ਸੁੱਖ ਦਾ ਸੁਰਖਪੁਰ ਸਾਰਾ ਕਿ ਯਾਦਾਂ ਬਣੇ ਹੀਰੋ ਮੈਚ ਦਾ। ਆਓ ਸੁੱਖਾ ਸੁੱਖ ਦਾ ਸੁਰਖਪੁਰ ਸਾਰਾ, ਸੰਦੀਪ ਬਣੇ ਉਹ
ਹੀਰੋ ਰੇਡ ਦਾ। ਇੱਕ ਪਾਸੇ ਰਾਮ ਰੌਂਤੇ ਵਾਲਾ ਹੈ, ਬਿੱਲਾ ਵੀ ਆਇਆ ਹੋਇਆ ਸੁਰਖਪੁਰੀਆ, ਪਿੰਡ ਸੁਰਖਪੁਰ ਵਿੱਚ ਕਪੂਰਥਲੇ ਪੈਂਦਾ। ਮੰਗੀ ਦੁੱਲਾ ਗਾਂਧੀ ਕੀਪਾ ਸ਼ੇਰ ਜਿੱਥੇ ਰਹਿੰਦਾ, ਤੁਰਦਾ ਯਾਰੋ ਝੂਮ ਝੂਮ ਕੇ ਹੱਸ ਹੱਸ ਰੇਡਾਂ ਪਾਉਂਦਾ ਏ। ਆਹ ਰੇਡ ਪਈ ਹੋਈ ਹੈ, ਗਹਿਣਾ ਪਿੰਡ ਹੈ, ਇਕਬਾਲ ਦੀ ਕੌਡੀ ਦੇ ਉੱਤੇ ਟੱਚ ਵੱਜ ਗਿਆ, ਟੱਚ ਵੱਜ ਗਿਆ। ਆਹ ਅਗਲੀ ਰੇਡ ਦੁਨੀਆ ਨਚਾਉਣ ਵਾਲਾ ਹੈ।
ਉਧਰ ਸਾਡਾ ਵੀਰ ਆ ਕਹਿੰਦੇ
ਵਾਲਾ ਆ ਗਿਆ। ਉਹ ਦਬੁਰਜੀ ਵਾਲਾ ਕਹਿੰਦੇ ਅੱਜ ਤਖਤੂਪੁਰੇ ਦੇ ਵਿੱਚ ਆਇਆ ਹੋਇਆ ਹੈ। ਇਹ ਤਖਤੂਪੁਰਾ ਸਾਹਿਬ ਦੀ ਇਹ ਪਾਵਨ ਤੇ ਪਵਿੱਤਰ ਧਰਤੀ ਆ ਮੇਰੇ ਮਿੱਤਰੋ। ਉਹ ਦੁਨੀਆ ਨੇ ਮੰਨ ਲਿਆ, ਲੋਕਾਂ ਨੇ ਸਵਾਦ। ਉਹ ਦਬੁਰਜੀ ਵਾਲਾ ਇੱਕ ਵਾਰੀ ਫੇਰ।
ਜੱਸਾ USA, Jassa USA ਤੇ ਜੈਲਾ ਧੂੜਕੋਟ ਕਹਿੰਦੇ ਵੀ ਜਿੰਨੇ ਵੀ ਧੂੜਕੋਟੀਏ ਜੱਫੇ ਲਾਉਣਗੇ, ਹਰ ਇੱਕ ਜੱਫੇ ਦਾ 1100 ਦਿੱਤਾ ਜਾਣਾ ਹੈ। ਜੱਸਾ USA ਤੇ ਜੈਲਾ ਧੂੜਕੋਟੀਆ ਭਰਾ ਸਾਡਾ।
ਲਓ ਬਾਲਮ ਆ ਗਿਆ ਧੂੜਕੋਟੀਏ, ਸਵੇਰ ਤੋਂ ਲੈ ਕੇ ਕਹਿੰਦੇ ਬੇਰ ਬੇਰ ਕੇ ਰੇਡਾਂ ਪਾ ਗਿਆ। ਲੈ ਵੀ ਵੇਖ ਲੈ ਗੱਗੀ ਮਾਨ, ਇੱਕ ਪਾਸੇ ਤੇਜ਼ ਤਰਾਰ ਹੈ, ਇੱਕ ਪਾਸੇ ਅੰਨ੍ਹੀ ਜਾਨ ਹੈ। ਹੁਣ ਤਜਰਬਾ ਕੰਮ ਆਉਂਦਾ ਹੈ, ਜਾਂ ਤੇ ਕਹਾਣੀ ਕੀ ਬਣਦੀ। ਆਓ, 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 Kabaddi, kabaddi, kabaddi.
ਓ ਸਾਹਮਣੇ ਬਾਲਮ ਦੇ ਲਈ ਤਾੜੀ ਪਾਓ। ਓਏ ਬਣਦੀ ਆ ਇਹ ਨਵੇਂ ਮੁੰਡੇ, ਨਵੇਂ ਮੁੰਡੇ, ਉਹ ਨਵੇਂ ਮੁੰਡੇ ਅੱਗੇ ਆਉਂਦੇ, ਚਾਅ ਚੜ੍ਹਦਾ। ਆਓ ਧਰਤੀ ਕਹਿੰਦੇ ਤਖਤੂਪੁਰਾ ਸਾਹਿਬ ਦੀ, ਬਹੁਤ ਵੱਡਾ ਮੇਲਾ ਚੱਲਦਾ ਮੇਰੇ ਮਿੱਤਰੋ। ਏ ਆ ਟੱਕਰ, ਆ ਟੱਕਰ, ਆ ਟੱਕਰ, ਤਾੜੀ, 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 ਤਾੜੀ। ਓਏ ਆ
ਸਿਰੇ ਦੀ ਆ।
ਏ ਆ ਯਾਰਾ।
ਟੱਕਰ ਸਿਰੇ ਦੀ ਐ, ਟੱਕਰ ਸਿਰੇ ਦੀ ਐ, ਟੱਕਰ ਸਿਰੇ ਦੀ ਐ। ਤਖਤੂਪੁਰ ਸਾਹਿਬ ਦੀ ਧਰਤੀ ਉੱਤੇ ਐਨ ਕਬੱਡੀ ਕਬੱਡੀ ਹੋ ਗਈ ਐ। ਤਖਤੂਪੁਰ ਸਾਹਿਬ ਦੀ ਧਰਤੀ ਉੱਤੇ ਐਨ ਕਬੱਡੀ ਕਬੱਡੀ ਹੋ ਗਈ ਐ। ਗਹਿਣਾ ਵਾਲਾ ਭੱਜ ਗਿਆ ਹੈ। ਅਗਲੀ ਰੇਡ ਅੰਬਾ ਆ ਗਿਆ ਅਮਰੀਕ ਸਿੰਘ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਕਬੱਡੀ ਪੈ ਰਹੀ ਹੈ। ਉਧਰ ਕਹਿੰਦੇ ਸਰਪੰਚ ਸਾਹਿਬ ਦੀ ਟੀਮ ਹਰ ਸਾਲ ਇਹ ਗੁਰੂਆਂ ਦੀ ਧਰਤੀ ਤੇ ਖੇਡਦੀ। ਉਧਰ ਮੁੰਡੇ ਕਹਿੰਦੇ ਆਹ ਫੜ ਗਿਆ, ਉਹ ਫੜ ਗਿਆ, ਉਹ ਫੜ ਗਿਆ, ਉਹ ਫੜ ਗਿਆ। ਮੁੰਡੇ ਕਹਿੰਦੇ ਬਸ, ਬਸ, ਬਸ।
ਬੋਲੇ ਸੋ ਨਿਹਾਲ।
ਅੱਜ ਸਵਾਦ ਹੈ ਕਬੱਡੀ ਦਾ। ਹੁਣ ਭਰਾ ਬਣ ਕੇ ਕੋਈ ਆਏਂ ਨਾ ਕਹਿ ਦੋ ਵੀ ਮੈਚ ਮੁੱਕ ਗਿਆ। ਮਸਾਂ ਸਵਾਦ ਆਉਣ ਲੱਗਾ। ਉਹ ਨਜ਼ਾਰੇ ਨਾ ਖਰਾਬ ਕਰ ਦਿਓ ਕਦੇ। ਉਹ ਦੁਨੀਆ ਖੁਸ਼ ਹੈ ਅੱਜ, ਉਹ ਦੁਨੀਆ ਖੁਸ਼ ਹੈ। ਉਹ ਰੇਡ ਬਾਲਮ ਦੀ।
ਤਖਤੂਪੁਰ ਦਾ ਮੇਲਾ ਲੁੱਟ ਲਿਆ, ਮੇਲਾ ਲੁੱਟ ਲਿਆ ਧੂੜਕੋਟੀਏ ਬਾਲਮ ਨੇ, ਮੇਲਾ ਲੁੱਟ ਲਿਆ ਧੂੜਕੋਟੀਏ ਬਾਲਮ ਨੇ। ਆਹ ਵੇਖਦਾ ਇੱਕ ਪਾਸੇ ਹੁਣ ਅੱਡੀ ਚੋਟੀ ਦੇ ਜ਼ੋਰ ਦੇ ਵਿੱਚੋਂ ਗੱਭਰੂ ਛੁਡਾ ਪਾਊ ਤੇ ਨਹੀਂ, ਜਾਂ ਤੇ ਕਹਾਣੀ ਕੀ ਬਣਨੀ ਹੈ। ਇੱਕ ਪਾਸੇ ਹੁਣ ਗੱਭਰੂ ਲਾਉਂਦਾ ਹੋਇਆ ਜੱਫਾ ਹੈ, ਐਨ ਕਮਾਲ, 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 ਕਮਾਲ ਕਰ ਗਿਆ ਹੈ ਗੱਭਰੂ, ਗੱਭਰੂ ਕਮਾਲ ਕਰ ਗਿਆ ਹੈ।
ਆਓ ਕਹਿੰਦੇ ਕਮਾਲ ਕਰ ਗਿਆ।
ਬੁੱਧੂ ਨੇ ਜੱਫਾ ਲਾਇਆ ਹੈ।
ਆਓ ਬੱਲੇ ਬੱਲੇ ਹੋ ਗਈ ਐ। ਓਏ ਡੱਗੇ ਵਾਲਿਆ, ਓ ਪਾਣੀ ਸਿਰ ਤੋਂ ਲੰਘਦਾ ਲੱਗਦਾ ਹੈ। ਇਹਦਾ ਕੁਝ ਨਾ ਕੁਝ ਕਰਨਾ ਪੈਣਾ, ਇਹਨੂੰ ਰੋਕਣਾ ਪੈਣਾ। ਉਹ ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ। ਤਖਤੂਪੁਰਾ ਸਾਹਿਬ ਦੀ ਧਰਤੀ ਆ, ਉਧਰ ਕਹਿੰਦੇ 2 ਫਰਵਰੀ ਓਏ ਦੁਸਾਂਝ ਕਲਾਂ ਦੇ ਵਿੱਚ ਮੇਜਰ ਲੀਗ।
ਅਮਰੀਕਾ ਕਹਿੰਦਾ ਵੀ 2 ਤਰੀਕ ਦਲਜੀਤ ਦੇ ਪਿੰਡ ਰੌਣਕਾਂ ਲੱਗਣਗੀਆਂ ਕਿ ਸੂਰਮਾ ਪੰਜਾਬ ਨੂੰ ਬਿਲੋਂਗ ਕਰਦਾ ਹੈ, ਕਿ ਸੂਰਮਾ ਪੰਜਾਬ ਨੂੰ ਬਿਲੋਂਗ ਕਰਦਾ, ਨਾ ਕੰਮ ਰੌਂਗ ਕਰਦਾ ਹੈ।
ਆਓ ਇੱਕ ਪਾਸੇ ਰੌਂਗ ਕਰਦਾ। 2 ਫਰਵਰੀ ਦਲਜੀਤ ਦੁਸਾਂਝ ਦੇ ਪਿੰਡ ਦੁਸਾਂਝਾਂ ਦੇ ਵਿੱਚ 2 ਫਰਵਰੀ ਮੇਜਰ ਲੀਗ ਖੇਡੀ।
ਕਿਆ ਬਾਤ ਹੈ, ਗਲੈਡੀਏਟਰ ਨੂੰ ਸਦਾ ਯਾਦ ਰੱਖਿਆ ਜਾਊਗਾ ਆਉਣ ਵਾਲੇ ਵੱਡੇ ਵੱਡੇ ਕਬੱਡੀ ਕੱਪ। ਔਰ ਕਰਨੈਲ ਬਾਬਾ ਜੀ, ਆਹ ਸਾਊਂਡ ਜਿਹੜਾ ਹੈ ਤੁਹਾਡਾ ਬਹੁਤ ਪਿਆਰਾ ਹੈ, ਇੱਕੋ ਮੈਚ ਬਾਕੀ ਹੈ, ਥੋੜ੍ਹੀ ਮਿਹਰਬਾਨੀ ਰੱਖਿਓ। ਲਾ ਇੱਕ ਪਾਸੇ ਦੀਪ, ਦੀਪ ਦੀ ਪਈ ਹੋਈ ਕੌਡੀ ਦੇ ਉੱਤੇ, ਔਰ ਟੱਚ ਵੱਜ ਗਿਆ ਹੈ। ਭੰਗੜੇ ਪੈਂਦੇ ਆ।
ਆਓ ਭੰਗੜੇ, ਆਓ ਭੰਗੜੇ, ਆਓ ਭੰਗੜੇ। ਓ ਦੁਨੀਆ ਨੱਚੀ ਜਾਂਦੀ ਐ। ਓ ਤਖਤੂਪੁਰੇ ਵਾਲਿਓ।
ਆ ਦੁਨੀਆ ਨਚਾਤੀ ਹੈ ਤਖਤੂਪੁਰ ਵਾਲਿਓ, ਦੁਨੀਆ ਨਚਾਤੀ ਹੈ, ਦੁਨੀਆ ਨਚਾਤੀ ਹੈ ਕਿ ਤਖਤੂਪੁਰ ਦਾ ਮੇਲਾ ਲੁੱਟ ਲਿਆ ਹੈ, ਮੇਲਾ ਲੁੱਟ ਲਿਆ ਹੈ ਧੂੜਕੋਟੀਏ ਬਾਲਮ ਨੇ। ਇੱਕ ਪਾਸੇ ਬਾਲਮ ਹੈ, ਇੱਕ ਪਾਸੇ ਯਾਦਾ ਹੈ, ਯਾਦਾ ਸਰਪੰਚ, ਯਾਦਾ ਤੇ ਬਾਲਮ, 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 ਆਹ ਵੜ ਗਿਆ, ਧੱਕਾ ਹੈ।
ਓਏ ਇਹਨੂੰ ਕੀ ਕਹਿੰਦੇ ਆ? ਲੋਕੀ ਕਹਿੰਦੇ ਧੱਕਾ, ਧੱਕਾ ਕਹਿੰਦੇ ਆ ਬਿੱਲਿਆ।
ਇਹਨੂੰ ਕਹਿੰਦੇ ਵੀ ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ, ਸਾਡਾ ਚੱਲਦਾ ਏ ਧੱਕਾ, ਅਸੀਂ ਤਾਂ ਕਰਦੇ। ਆ ਵੀ ਸੁਖਰਾਜ ਰਹਿੰਦੇ ਬੋਲ ਸਾਡਾ ਵੀਰ ਜਿਹੜਾ ਹੈ, ਇਸ ਮਾਈਕ ਤੇ ਸਾਂਝੇ ਕਰੂਗਾ। ਆ ਦੀਪ, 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 ਦੀਪ।
ਏ, ਏ, ਏ।
ਸੁਖਰਾਜ।
ਆਓ ਸਾਹਮਣੇ ਕਹਿੰਦੇ ਇਸ ਵੇਲੇ ਆਓ ਰੇਡ ਪੈਂਦੀ ਹੈ ਮੇਰੇ ਮਿੱਤਰੋ। ਇਹ ਹੈ ਕਹਿੰਦੇ ਗਹਿਣਾ ਵਾਲਾ ਇਕਬਾਲ ਸਿੰਘ ਕਬੱਡੀ ਪਾ ਰਿਹਾ ਹੈ। ਚਾਰੇ ਤਿਆਰ ਨੇ। ਉਧਰ ਕਹਿੰਦੇ ਕਲੱਬ ਵਾਲਿਆਂ ਦਾ ਧੰਨਵਾਦ ਹੈ। ਕਹਿੰਦੇ ਕੱਲੀ ਕੱਲੀ ਗੱਲ ਕਬੱਡੀ, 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 ਕਬੱਡੀ। ਓ ਅੱਜ ਲੋਕਾਂ ਨੇ ਨਜ਼ਾਰਾ ਲਿਆ। ਓਏ ਆ ਜਾ ਬਾਈ ਓਏ।
ਆਓ ਕਹਿੰਦੇ ਦਬੁਰਜੀ ਵਾਲਾ ਦੀਪ ਖੇਡ ਮੈਦਾਨ ਦੇ ਵਿੱਚ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੈ। ਕਹਿੰਦੇ ਤਖਤੂਪੁਰਾ ਸਾਹਿਬ ਦਾ ਮੇਲਾ ਗੂੰਜਦਾ ਅੱਜ ਦੇ ਦਿਨ ਦਾ, ਕਹਿੰਦੇ ਗ੍ਰੈਂਡ ਫਿਨਾਲੇ ਚੱਲਦਾ। ਲੈ ਵੀ ਰਾਮ ਰੌਦੇ ਵਾਲਿਆ, ਰਾਜਾ ਧੂੜਕੋਟ ਵਾਲਿਆ, ਲੈ ਵੀ ਡੱਗੋ ਵਾਲਿਆ, ਜੱਫੇ ਲਾਉਣੇ ਪੈਣੇ ਆ। ਲਓ ਪੈਂਦੀ ਰੇਡ ਤੇ ਆ ਡੱਗੋ ਵਾਲਾ ਤੇ ਦਬੁਰਜੀ ਵਾਲਾ, ਆ ਦੋ ਖਿਡਾਰੀਆਂ ਦੇ ਦਰਮਿਆਨ। ਲਓ ਦੀਪ ਤੇ ਸ਼ਰਨਾ, ਦੀਪ ਤੇ ਸ਼ਰਨਾ, ਸ਼ਰਨਾ ਤੇ ਦੀਪ। ਆਓ ਹਰਜੀ ਪਾਸੇ, ਆਓ ਕਬੱਡੀ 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 ਕਬੱਡੀ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਡੱਗੋ ਵਾਲਾ, ਡੱਗੋ ਵਾਲਾ, ਦੀਪ ਡੱਗੋ ਵਾਲਾ।
ਓ ਓ ਓ ਓ ਓ ਓਏ ਐਡੀ ਤੇ ਕੁਝ ਨਹੀਂ ਓਏ।
ਇੱਥੇ ਬੋਲੇ
ਐਡੀ ਤੇ
ਬੋਲੇ ਸੋਨਹਾ।
ਆ ਓ ਇੱਧਰ ਵੀ ਜੱਟ ਵਿਗੜ ਗਿਆ ਓਏ।
ਜੱਟ।
ਓ Surkhpuria ਵਿਗੜ ਗਿਆ ਓਏ।
ਕਿਆ ਬਾਤ ਹੈ।
Surkhpuria ਵਿਗੜ ਗਿਆ ਓਏ।
ਜੰਬੋ ਆ ਗਿਆ, ਜੰਬੋ ਆ ਗਿਆ, ਜੰਬੋ ਆ ਗਿਆ। ਆਓ ਕਹਿੰਦੇ ਦੀਪ ਹਿੰਮਤਪੁਰੀਆ ਆ ਗਿਆ। ਤਿੰਨ ਜਾਫੀ ਤਿਆਰ ਬਰ ਤਿਆਰ। ਮੈਚ ਕਹਿੰਦੇ ਸਿਰੇ ਦਾ ਜੰਬੋ ਜੱਟ।
ਮੈਚ ਸਿਰੇ ਦਾ। ਸੁਖਰਾਜ ਪੁੱਛ ਗਿਆ ਮਾੜਾ ਜਿਹਾ ਉਹਨਾਂ ਨੂੰ।
ਲੈ ਵੀ ਤਖਤੂਪੁਰੇ ਵਾਲਿਓ, ਕਿਵੇਂ ਆ, ਠੀਕ ਆ? ਕਿਆ ਬਾਤ ਹੈ, ਇਦੋਂ ਅੱਗੇ ਤੇ ਰੱਬ ਦਾ ਨਾਮ ਹੈ। ਆ ਸਿਰਾ ਹੋ ਗਿਆ, ਸਿਰਾ ਹੋ ਗਿਆ, ਸਿਰਾ ਹੋ ਗਿਆ। ਆਹ ਗਹਿਣਾ ਵਾਲਾ ਇਕਬਾਲ ਆ ਗਿਆ। ਚਾਰ ਜਾਫੀਆਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਚਾਰ ਨੇ ਚਾਰੇ ਤਿਆਰ ਬਰ ਤਿਆਰ। ਆ ਪੈਂਦੀ ਰੇਡ ਔਰ ਨੰਬਰ ਕਹਿੰਦੇ ਰੇਡਰ ਦੇ ਹਿੱਸੇ।
ਨੰਬਰ ਕਹਿੰਦੇ ਰੇਡਰ ਦਾ। 2 ਫਰਵਰੀ ਦੁਸਾਂਝਾਂ ਦੇ ਵਿੱਚ ਮੇਜਰ ਲੀਗ ਖੇਡੀ। 2 ਫਰਵਰੀ ਫਗਵਾੜੇ ਦੇ ਨੇੜੇ ਦੁਸਾਂਝਾਂ ਦੇ ਵਿੱਚ ਮੇਜਰ ਲੀਗ ਖੇਡੀ 2 ਫਰਵਰੀ।
ਅਗਲੀ ਰੇਡ ਕੌਣ ਪਾਊਗਾ? ਅਗਲੀ ਰੇਡ ਕੌਣ ਪਾਊਗਾ? ਅਗਲੀ ਰੇਡ, ਅਗਲੀ ਰੇਡ, ਅਗਲੀ ਰੇਡ।
ਸਵਾ ਕਬੱਡੀ। ਉਹ ਦਬੁਰਜੀ ਵਾਲਾ
ਹੁਣ ਕਲੀਅਰ ਵੀਰ ਬਣ ਕੇ ਕਲੀਅਰ।
ਪੌੜੀਆਂ ਪੈਣੀਆਂ।
ਦਬੁਰਜੀ ਵਾਲਾ, ਦਬੁਰਜੀ ਵਾਲਾ, ਦਬੁਰਜੀ ਵਾਲਾ। ਅੱਜ ਦੇ ਦਿਨ ਦਾ ਗ੍ਰੈਂਡ ਫਿਨਾਲੇ ਮੇਲਾ ਤਖਤੂਪੁਰ। ਆ ਧੂੜਕੋਟੀਆ, ਆ ਰਾਜਾ ਸਿਰਾ ਲਾ ਗਿਆ, ਆ ਧੂੜਕੋਟੀਆ, ਆ ਦੁਨੀਆ ਬਣਾ ਗਿਆ।
ਅੰਬੇ ਦੇ ਥੋੜੀ ਸੱਟ ਲੱਗੀ ਹੈ, ਕੋਈ ਡਾਕਟਰ ਸਾਹਿਬ ਹੋਣ ਗੱਗੀ ਜਾ ਕੇ ਆਓ ਸਾਹਮਣੇ ਕਹਿੰਦੇ ਵਾਹਿਗੁਰੂ ਕਿਰਪਾ ਰੱਖੇ ਵੀ ਜਿਹੜੀ ਥੋੜੀ ਅੰਬੇ ਦੇ ਸੱਟ ਲੱਗੀ ਹੈ, ਅਗਲੇ ਸਾਲ ਗੁਰਤੇਜ ਦਿਓਲ ਕਹਿੰਦਾ ਪਹਿਲਾ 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 ਪਹਿਲਾ।
ਚੱਕ।
ਓ ਜੇ ਜੱਟ ਵਿਗੜ ਗਿਆ,
ਪਤਾ ਲੱਗਾ ਵੀ ਤਖਤੂਪੁਰੇ ਮੇਲਾ ਚੱਲਦਾ।
ਬਿੱਲੀਆਂ ਅੱਖਾਂ ਵਿੱਚ ਰੜਕੂ।
ਬਾਈ ਬੇਨਤੀ ਆ ਸਾਡੇ ਮੁਲਾਜ਼ਮਾਂ ਨੂੰ ਪ੍ਰਧਾਨ ਸਾਹਿਬ ਵੱਲੋਂ। ਇੱਕ ਮਿੰਟ ਬਿੱਲੇ ਬਾਈ, ਮੈਚ ਰੋਕੀ ਯਾਰ। ਦੇ ਬਾਈ ਆ ਮਾੜਾ ਰੋਕ ਲਿਓ ਯਾਰ। ਆ ਸਾਡੀ ਪੰਜਾਬ ਪੁਲਿਸ ਨੂੰ ਬੇਨਤੀ ਆ ਜੀ ਕਮੇਟੀ ਵੱਲੋਂ ਵੀ ਚਾਰ ਚੁਫੇਰੇ ਮਾਰ ਦਿਓ ਗੇੜਾ ਬੜਾ ਵੀਰ ਬਣ ਕੇ। ਬੇਨਤੀ ਆ ਪ੍ਰਬੰਧਕਾਂ ਵੱਲੋਂ, ਕਮੇਟੀ ਵੱਲੋਂ, ਚਾਰ ਚੁਫੇਰੇ ਰੌਂਡ ਮਾਰ ਦਿਓ ਵੀਰ ਬਣ ਕੇ। ਰਾਉਂਡ ਕਲੀਅਰ। ਹਾਂਜੀ, ਪਵਾ ਦਿਓ ਰੇਡ ਦਬੁਰਜੀ ਵਾਲਾ।
ਇਹ ਦੋ ਬੁਰਜੀ ਵਾਲਾ ਆ ਗਿਆ ਹੈ, ਜੋ ਅੱਜ ਲੋਕ ਨਜ਼ਾਰਾ ਲੈ ਗਏ, ਇਹ ਕਿਤੇ ਕਿਤੇ ਆਉਂਦਾ, ਇਹ ਕਿਤੇ ਕਿਤੇ ਆਉਂਦਾ। ਉਹ ਤਖਤੂਪੁਰਾ ਸਾਹਿਬ ਦੀ ਧਰਤੀ ਹੈ, ਉਹ ਤੇ ਕੁਝ ਨਹੀਂ ਹੋਣਾ। ਆਹ ਕਹਿੰਦੇ ਦੀਪ ਕਬੱਡੀ ਪਾ ਰਿਹਾ, ਸਾਰਾ ਟੱਬਰ ਪੈ ਗਿਆ। ਆ ਉਹ ਭੰਗੜੇ ਤਾਂ ਪੈਣਗੇ।
ਆਓ ਸਾਰਾ ਮੇਲਾ ਨੱਚਦਾ।
ਬੋਲੇ ਸੋਹਣਿਆ,
ਸਤਿ ਸ੍ਰੀ ਅਕਾਲ,
ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ। ਬੈਸਟ ਵਾਲਾ
ਅਮਰਤ ਮੀਤ ਮਾਸ਼ੀਕੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮੀਤ ਤੇ ਅਮਰਤ ਮਾਸ਼ੀਕੇ।
ਅਹਿਮਦਪੁਰਾ ਫਸਟ ਆ ਬਈ ਤੇ ਧੂੜਕੋਟ ਸੈਕਿੰਡ। ਅਹਿਮਦਪੁਰਾ ਫਸਟ, ਧੂੜਕੋਟ ਸੈਕਿੰਡ। ਅੱਜ ਦੇ ਮੇਲੇ ਦਾ ਬੈਸਟ ਰੇਡਰ, ਅੱਜ ਦੇ ਮੇਲੇ ਦਾ ਬੈਸਟ ਰੇਡਰ। 11 ਰੇਡਾਂ ਪਾਈਆਂ, 9 ਨੰਬਰ ਦਬੁਰਜੀਆ ਦੀਪ ਵੈਸਟ ਬਣ ਗਿਆ। ਤਾੜੀਆਂ ਮਾਰ ਦਿਓ ਜ਼ੋਰਦਾਰ। 7 ਟੱਚ, 4 ਜੱਫੇ, ਸੁਰਖਪੁਰੀਆ ਯਾਦਾ ਬੈਸਟ ਜਾਫੀ ਬਣ ਗਿਆ। ਯਾਦੇ ਨੇ ਵੀ ਤਾੜੀਆਂ ਮਾਰ ਦਿਓ ਦੀਪ ਦਬੁਰਜੀ ਤੇ।